ਸਤਿ ਸ਼੍ਰੀ ਅਕਾਲ। ਮੈਂ ਅੱਜ ਤੁਹਾਨੂੰ ਇੱਕ ਤੁਹਾਡੇ ਨਾਲ ਇਹ ਗੱਲ ਕਰਨ ਲੱਗੀ ਹਾਂ ਕਿ ਜਨਾਨੀਆਂ ਜਿੰਨੀਆਂ ਮਰਜ਼ੀ ਬੁੱਢੀਆਂ ਹੋ ਜਾਣ, ਜਿੰਨੀ ਵੱਡੀ ਮਰਜ਼ੀ ਉਮਰ ਦੀਆਂ ਹੋ ਜਾਣ, ਉਹਨਾਂ ਨੂੰ ਆਪਣੀਆਂ ਪੇਕਿਆਂ ਨਾਲ, ਪੇਕਿਆਂ ਦੀਆਂ ਚੀਜ਼ਾਂ ਦੇ ਨਾਲ ਕਿੰਨੀ ਅਟੈਚਮੈਂਟ ਹੁੰਦੀ ਆ, ਕਿੰਨਾ ਲਗਾਵ ਹੁੰਦਾ ਵਾ। ਇਸੇ ਤਰ੍ਹਾਂ ਹੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਂਦੀ ਹਾਂ ਕਿ ਜਿਵੇਂ ਰੱਖੜੀ ਵਾਲੇ ਦਿਨ ਮੈਂ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਗਈ ਅਤੇ ਉੱਥੇ ਮੇਰੇ ਭਰਾ ਦੀ ਨੂੰਹ ਆਪਣੇ ਪੇਕਿਆਂ ਤੋਂ ਹਰੀਆਂ ਤੋਰੀਆਂ ਲੈ ਕੇ ਆਈ ਅਤੇ ਜਿਹੜੀਆਂ ਬਹੁਤ ਹੀ ਪੱਕੀਆਂ ਹੋਈਆਂ ਸੀ, ਜਿਵੇਂ ਹਰੀਆਂ ਤੋਰੀਆਂ ਅਤੇ ਜਿਹਨੂੰ ਆਪਾਂ ਘੀਆ ਤੋਰੀ ਕਹਿ ਦਿੰਦੇ ਹਾਂ ਉਹ, ਅਤੇ ਹਲਵੇ ਕੱਦੂ ਸੀਗੇ। ਹਲਵੇ ਕੱਦੂ ਤਾਂ ਚਲੋ ਬਹੁਤ ਸੋਹਣੇ ਸੀ ਅਤੇ ਜਿਹੜੀਆਂ ਤੋਰੀਆਂ ਨਾ ਬਹੁਤ ਹੀ ਪੱਕੀਆਂ ਸੀਗੀਆਂ ਵੀ ਕਿੱਡੀਆਂ ਕਿੱਡੀਆਂ ਮੋਟੀਆਂ, ਕਿੱਡੀ ਮੋਟੀ ਉਹਦੀ ਛਿੱਲ। ਅਤੇ ਮੈਂ ਨਾ ਪਈਆਂ ਵੇਖੀਆਂ ਅਤੇ ਮੈਂ ਦਿਲ 'ਚ ਸੋਚੀ ਵੀ ਵੀ ਇਹੋ ਜਿਹੀਆਂ ਇੰਨੀਆਂ ਮੋਟੀਆਂ ਮੋਟੀਆਂ ਤੋਰੀਆਂ ਜਿਹੜੀਆਂ ਪੱਕੀਆਂ ਜਿਹੀਆਂ, ਇਹ ਲਿਆਉਣ ਦਾ ਕੀ ਫਾਇਦਾ। ਇੱਥੋਂ ਤੱਕ ਕਿ ਉਹਨਾਂ ਦੀਆਂ ਆਪਣੇ ਘਰ ਦੀਆਂ ਤੋਰੀਆਂ ਵੀ ਹੈਗੀਆਂ ਸੀ, ਮੇਰੇ ਭਰਾ ਦੇ ਘਰ ਤੋਰੀਆਂ ਲੱਗੀਆਂ ਸੀ, ਬਹੁਤ ਸੋਹਣੀਆਂ ਤੋਰੀਆਂ, ਕੂਲੀਆਂ ਕੂਲੀਆਂ। ਅਤੇ ਦਿਲ 'ਚ ਆਇਆ ਵੀ ਵੇਖੋ ਵੀ ਕੁੜੀਆਂ ਨੂੰ ਆਪਣੀ ਪੇਕੇ ਘਰ ਦੀ ਚੀਜ਼ਾਂ ਨਾਲ ਕਿੰਨਾ ਮੋਹ ਹੁੰਦਾ। ਮੇਰੇ ਭਤੀਜੇ ਨੇ ਆਪਣੇ ਘਰ ਦੀਆਂ ਤੋਰੀਆਂ ਤੋੜ ਕੇ ਦਿੱਤੀਆਂ ਅਤੇ ਮੈਨੂੰ ਕਹਿੰਦਾ, ਭੂਆ ਜੀ ਆਹ ਵੀ ਲੈ ਜਾਓ ਤੁਸੀਂ। ਅਤੇ ਮੈਂ ਉਹਨੂੰ ਕਹਿੰਦੀ ਵੀ ਵੇਖ ਵੀ ਤੁਸੀਂ ਆਹ ਕੀ ਤੋਰੀਆਂ ਲਿਆਉਣ ਪਏ ਸੀਗੇ, ਕਿੱਡੀਆਂ ਮੋਟੀਆਂ ਮੋਟੀਆਂ। ਅਤੇ ਮੈਂ ਕਿਹਾ ਵੇਖ ਲੈ ਕੁੜੀਆਂ ਨੂੰ ਨਾ ਆਪਣੇ ਪੇਕਿਆਂ ਦੀਆਂ ਚੀਜ਼ਾਂ ਦੇ ਨਾਲ ਕਿੰਨਾ ਪਿਆਰ, ਤੁਹਾਡੀਆਂ ਆਪਣੀਆਂ ਘਰ ਦੀਆਂ ਵੀ ਹੈਗੀਆਂ, ਪਰ ਫਿਰ ਵੀ ਵੇਖ ਲੈ ਕਿੱਦਾਂ ਮੋਟੀਆਂ ਮੋਟੀਆਂ ਪੱਕੀਆਂ ਉੱਥੋਂ ਲੈ ਕੇ ਆਈ। ਅਤੇ ਜੇ ਕੋਈ ਹੋਰ ਦਿੰਦਾ ਤਾਂ ਕੋਈ ਨਾ ਭਾਵੇਂ ਪਸੰਦ ਹੀ ਨਹੀਂ ਕਰਨੀਆਂ ਵੀ ਅਸੀਂ ਇਹ ਪੱਕੇ ਬੀਬੜ ਜਿਹੇ ਕੀ ਕਰਨੇ ਆ। ਅੱਛਾ, ਉਹ ਫਿਰ ਕੀ ਹੋਇਆ ਕਿ ਜਿਹੜੀਆਂ ਅਸੀਂ ਤਾਜ਼ੀਆਂ ਤੋਰੀਆਂ ਉਹਨਾਂ ਦੇ ਘਰੋਂ ਤੋੜੀਆਂ, ਉਹ ਵੀ ਲਿਆਂਦੀਆਂ ਅਤੇ ਉਹਨੇ ਨਾ ਦੋ ਤੋਰੀਆਂ ਉਹ ਵੀ ਪਾ ਦਿੱਤੀਆਂ ਵੀ ਨਹੀਂ ਵਧੀਆ। ਮੈਂ ਵੀ ਚਲੋ ਲੈ ਆਈ, ਮੈਂ ਕਿਹਾ ਚੱਲ ਵਿਚਾਰਾ ਮਾਣ ਤਾਣ ਨਾਲ ਦਿੰਦਾ। ਫਿਰ ਜਦੋਂ ਅਸੀਂ ਘਰ ਆ ਗਏ ਅਤੇ ਫਿਰ ਉਹੀ ਗੱਲ ਕਿ ਉਹਨਾਂ ਚੀਜ਼ਾਂ ਦੇ ਨਾਲ ਮੈਨੂੰ ਲਗਾਵ ਹੋ ਗਿਆ ਕਿ ਇਹ ਹੁਣ ਮੈਂ ਆਪਣੇ ਪੇਕਿਆਂ ਤੋਂ ਲੈ ਕੇ ਆਈ ਹਾਂ। ਅਤੇ ਉਹ ਤੋਰੀਆਂ ਮੈਂ ਜਿਹੜੀਆਂ ਪੱਕੀਆਂ ਸੀਗੀਆਂ, ਬੜੀ ਮੋਟੀ ਮੋਟੀ ਛਿੱਲ ਸੀਗੀ, ਪਹਿਲੋਂ ਵਿੱਚੋਂ ਬਹੁਤ ਸੋਹਣੀਆਂ ਕੂਲੀਆਂ ਨਿਕਲੀਆਂ, ਪਰ ਉਹ ਵੇਖਣ ਨੂੰ ਇੱਦਾਂ ਲੱਗਦੀਆਂ ਸੀਗੀਆਂ ਕਿ ਜਿੱਦਾਂ ਆਪਾਂ ਨਾ ਬੀਆਂ ਵਾਸਤੇ ਪਾਕਵੀਆਂ ਰੱਖੀਆਂ ਹੁੰਦੀਆਂ ਵਾ। ਅਤੇ ਫਿਰ ਮੈਂ ਉਹ ਤੋਰੀਆਂ ਜਿਹੜੀਆਂ ਸਗੋਂ ਪੱਕੀਆਂ ਸੀ, ਪਹਿਲਾਂ ਉਹਨਾਂ ਦੀ ਸਬਜ਼ੀ ਬਣਾਈ ਅਤੇ ਫਿਰ ਜਿਹੜੀਆਂ ਤਾਜ਼ੀਆਂ ਅਤੇ ਕੂਲੀਆਂ ਸੀ ਉਹਨਾਂ ਦੀ ਸਬਜ਼ੀ ਬਣਾਈ। ਅਤੇ ਦਿਲ ਦੇ ਵਿੱਚ ਵਿਚਾਰ ਆਇਆ ਕਿ ਵੇਖੋ ਸਾਨੂੰ ਕੁੜੀਆਂ ਨੂੰ, ਲੇਡੀਜ਼ ਨੂੰ ਆਪਣੇ ਪੇਕੇ ਘਰ ਦੇ ਨਾਲ ਕਿੰਨਾ ਮੋਹ ਆ ਕਿ ਉਹਦੇ ਉਹਨਾਂ ਦੇ ਘਰ ਆਪਣੇ ਘਰ ਵੀ ਇੰਨੀਆਂ ਸੋਹਣੀਆਂ ਫਰੈਸ਼ ਤੋਰੀਆਂ ਲੱਗੀਆਂ ਸੀਗੀਆਂ ਅਤੇ ਉਹ ਇੰਨੀ ਦੂਰੋਂ ਐਡੀ ਐਡੀਆਂ ਮੋਟੀਆਂ ਤੋਰੀਆਂ ਲੈ ਕੇ ਆਈ। ਉੱਥੋਂ ਫਿਰ ਮੈਂ ਵੀ ਲੈ ਆਈ, ਉਹ ਉਹ ਵੀ ਆਪਣੇ ਇੱਕ ਮੋਹ ਪਿਆਰ ਨਾਲ ਕਿ ਮੇਰੇ ਪੇਕਿਆਂ ਦੀਆਂ, ਮੈਂ ਵੀ ਲੈ ਆਈ ਕਿ ਇਹ ਮੇਰੇ ਪੇਕਿਆਂ ਦੀਆਂ, ਅਤੇ ਬਣਾਈਆਂ ਅਤੇ ਬਣ ਕੇ ਸਵਾਦ ਵੀ ਬਹੁਤ ਲੱਗੀਆਂ।
ਅਤੇ ਮੇਰੇ ਕਹਿਣ ਦਾ ਮਤਲਬ ਇਹ ਵੀ ਹਰ ਕੁੜੀ ਨੂੰ ਜਿੰਨਾ ਮੋਹ ਪਿਆਰ ਆਪਣੇ ਪੇਕੇ ਪਰਿਵਾਰ ਨਾਲ ਆ, ਪੇਕਿਆਂ ਦੀਆਂ ਚੀਜ਼ਾਂ ਦੇ ਨਾਲ ਆ, ਇੰਨਾ ਮੋਹ ਪਿਆਰ ਜਿਹੜਾ ਵਾ ਉਹ ਸਾਨੂੰ ਸਹੁਰੇ ਪਰਿਵਾਰ ਦੇ ਵਿੱਚ ਵੀ ਹੋਣਾ ਚਾਹੀਦਾ। ਅਤੇ ਸਹੁਰੇ ਪਰਿਵਾਰ ਦੇ ਵਿੱਚ ਵੀ ਓਨੀ ਕਦਰ ਕਰਨੀ ਚਾਹੀਦੀ ਆ ਜਿੰਨੀ ਅਸੀਂ ਆਪਣੇ ਪੇਕੇ ਪਰਿਵਾਰ ਦੀਆਂ ਚੀਜ਼ਾਂ ਦੀ ਕਦਰ ਕਰਦੇ ਹਾਂ। ਉਹ ਅਸੀਂ ਉਹਨੇ ਵੀ ਲਿਆਂਦੀਆਂ, ਅੱਗੋਂ ਮੈਂ ਵੀ ਲੈ ਆਈ ਅਤੇ ਮੈਂ ਵੀ ਉਹ ਪੱਕੀਆਂ ਤੋਰੀਆਂ ਨਹੀਂ ਸੁੱਟੀਆਂ ਅਤੇ ਸਗੋਂ ਮੈਨੂੰ ਸਵਾਦ ਵੀ ਬੜੀਆਂ ਲੱਗੀਆਂ। ਅਤੇ ਦਿਲ ਦੇ ਵਿੱਚ ਇਹੀ ਵਿਚਾਰ ਵੀ ਵੇਖੋ, ਇਹ ਕੁੜੀਆਂ ਨੂੰ ਆਪਣੇ ਪਿੱਛੇ ਪੇਕੇ ਪਰਿਵਾਰ ਦੇ ਨਾਲ ਕਿੰਨੀ ਖਿੱਚ ਹੁੰਦੀ ਆ। ਕਿੰਨੀਆਂ ਚੀਜ਼ਾਂ ਭਾਵੇਂ ਕਿੱਡੀ ਵੀ ਚੰਗੀ ਤੋਂ ਚੰਗੀ ਹੋਵੇ ਜਾਂ ਕਿੱਡੀ ਵੀ ਮਾੜੀ ਤੋਂ ਮਾੜੀ ਚੀਜ਼ ਵੀ ਹੋਵੇ, ਉਹ ਸਾਨੂੰ ਕਦੀ ਬੁਰੀ ਨਹੀਂ ਗੀ ਲੱਗਦੀ। ਅਤੇ ਬਹੁਤ ਸਾਰੀਆਂ ਸਹੁਰੇ ਘਰ ਦੇ ਵਿੱਚ ਚੰਗੀਆਂ ਭਲੀਆਂ ਚੀਜ਼ਾਂ ਨੂੰ ਵੀ ਅਸੀਂ ਨਕਾਰਾਤਮਕ ਕਰ ਦਿੰਦੇ ਹਾਂ ਵੀ ਨਹੀਂ, ਸਾਨੂੰ ਇਹਦੀ ਇਸ ਚੀਜ਼ ਦੀ ਕੀ ਪਰਵਾਹ ਵਾ, ਅਸੀਂ ਇਹ ਕੀ ਕਰਨੀ ਆ, ਸਾਨੂੰ ਨਹੀਂ ਇਹ ਚੰਗੀਆਂ ਲੱਗਦੀਆਂ ਜਾਂ ਕਿਸੇ ਤਰ੍ਹਾਂ। ਨਹੀਂ, ਠੀਕ ਆ, ਚਲੋ ਪੇਕੇ ਪਰਿਵਾਰ ਨਾਲ ਵੀ ਮੋਹ ਪਿਆਰ ਹੋਣਾ ਚਾਹੀਦਾ। ਜਿੱਦਾਂ ਸਾਨੂੰ ਪੇਕੇ ਪਰਿਵਾਰ ਦੀ ਹਰ ਚੀਜ਼ ਚੰਗੀ ਲੱਗਦੀ ਆ, ਇਸੇ ਤਰ੍ਹਾਂ ਹੀ ਸਾਨੂੰ ਸਹੁਰੇ ਘਰ ਦੇ ਵਿੱਚ ਵੀ ਓਨਾ ਹੀ ਮੋਹ ਪਿਆਰ ਹੋਣਾ ਚਾਹੀਦਾ ਚੀਜ਼ਾਂ ਨਾਲ ਵੀ ਅਤੇ ਪਰਿਵਾਰਾਂ ਦੇ ਨਾਲ ਵੀ, ਜਿੰਨਾ ਸਾਨੂੰ ਆਪਣੇ ਪੇਕੇ ਘਰ ਦੇ ਵਿੱਚ ਪਰ ਮੋਹ ਆ ਚੀਜ਼ਾਂ ਨਾਲ ਵੀ ਆ ਜਾਂ ਚੀਜ਼ਾਂ। ਬਹੁਤ ਸਾਰੀਆਂ ਲੇਡੀਜ਼ ਨੂੰ, ਕੁੜੀਆਂ ਨੂੰ ਮੈਂ ਹਮੇਸ਼ਾ ਇਹੀ ਵੇਖਦੀ ਹਾਂ ਕਿ ਆਪਣੇ ਪੇਕੇ ਘਰ ਨੂੰ ਬਹੁਤ ਹੀ ਵਡਿਆਉਂਦੀਆਂ, ਕਿ ਹਰ ਚੀਜ਼ ਨੂੰ ਆਖਣਾ ਸਾਡੇ ਪੇਕੇ ਘਰ 'ਤੇ ਇੱਦਾਂ, ਸਾਡੇ ਪੇਕੇ ਘਰ 'ਤੇ ਇੱਦਾਂ ਹੁੰਦਾ, ਸਾਡੇ ਤਾਂ ਉੱਥੇ ਇੱਦਾਂ ਨਹੀਂ ਰਿਵਾਜ਼। ਨਹੀਂ, ਹਰ ਘਰ ਦਾ ਮਾਹੌਲ ਡਿਫਰੈਂਟ ਹੁੰਦਾ, ਵੱਖਰਾ ਵੱਖਰਾ ਹੁੰਦਾ। ਇਹ ਨਹੀਂ ਜਿਹੜੇ ਸਹੁਰਾ ਘਰ ਵਾ, ਜਿੱਥੇ ਜੇ ਸਾਡੇ ਮਾਂ ਬਾਪ ਨੇ ਸਾਨੂੰ ਪਾਲ ਪੋਸ ਕੇ ਜਿੱਥੇ ਤੋਰਿਆ, ਪਾਲਣ ਵਾਲੇ ਸਾਡੇ ਉਹ ਮਾਪੇ ਹੁੰਦੇ ਆ, ਅਤੇ ਸਾਨੂੰ ਜਾਚਾਂ ਸਿਖਾਉਣ ਵਾਲੇ, ਸਾਨੂੰ ਕਦਰਾਂ ਕੀਮਤਾਂ ਸਿਖਾਉਣ ਵਾਲਾ ਵੀ ਜਿਹੜਾ ਇੱਕ ਸਹੁਰਾ ਪਰਿਵਾਰ ਹੁੰਦਾ, ਜਿਨ੍ਹਾਂ ਨੇ ਆਪਣਾ ਪੁੱਤ ਦੇ ਕੇ ਨੂੰਹ ਲਿਆਉਂਦੇ ਆ, ਆਪਣੀਆਂ ਜ਼ਮੀਨਾਂ ਜਾਇਦਾਦਾਂ 'ਤੇ ਸਾਨੂੰ ਕਬਜ਼ੇਦਾਰ ਬਣਾਉਂਦੇ ਆ, ਹਰ ਖੁਸ਼ੀ ਦੇ ਨਾਲ ਸਾਨੂੰ ਖੁਸ਼ੀ ਦਿੰਦੇ ਆ। ਪਰ ਅਸੀਂ ਲੇਡੀਜ਼ ਆਪਣੇ ਪਿੱਛੇ ਨੂੰ ਇੰਨਾ ਜ਼ਿਆਦਾ ਵਡਿਆਉਂਦੇ ਹਾਂ, ਇੰਨਾ ਕੁ ਜ਼ਿਆਦਾ ਵਡਿਆਉਂਦੇ ਹਾਂ ਕਿ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਨੂੰ ਆਪਣੇ ਪੇਕਿਆਂ ਦੀਆਂ ਪੱਕੀਆਂ ਤੋਰੀਆਂ ਵੀ ਬੜੀਆਂ ਵਧੀਆ ਲੱਗੀਆਂ। ਇੰਨੀ ਦੂਰੋਂ ਉਹ ਮੇਰਾ ਖਿਆਲ ਸ਼ਾਇਦ ਹੁਸ਼ਿਆਰਪੁਰ ਵੱਲੋਂ ਲੈ ਕੇ ਆਈ ਸੀ ਅਤੇ ਮੈਂ ਵੀ ਇੰਨੀ ਦੂਰੋਂ ਲੈ ਕੇ ਆਈ ਅਤੇ ਉਹਨਾਂ ਚੀਜ਼ਾਂ ਨੂੰ ਇੰਨੇ ਪਿਆਰ ਦੇ ਨਾਲ ਅਤੇ ਇੰਨੀ ਅਪਣੱਤ ਦੇ ਨਾਲ ਉਹਨਾਂ ਨੂੰ ਬਣਾਇਆ। ਅਤੇ ਹੋ ਸਕਦਾ ਵਾ ਕਿ ਜੇ ਕਿਤੇ ਇਹੋ ਜਿਹੀ ਚੀਜ਼ ਆਪਾਂ ਹੋਰ ਕਿਤੋਂ ਲਿਆਂਦੀ ਹੁੰਦੀ ਤਾਂ ਆਪਾਂ ਉਸੇ ਵੇਲੇ ਮੱਝਾਂ ਅੱਗੇ ਪਾ ਦਿੰਦੇ ਜਾਂ ਕਿਸੇ ਤਰ੍ਹਾਂ ਵੀ ਆਹ ਅਸੀਂ ਕੀ ਕਰਨੀ ਹੈ ਜਾਂ ਕਿੱਦਾਂ। ਅਤੇ ਸਾਨੂੰ ਹਰ ਚੀਜ਼ ਦੀ ਕਦਰ ਕਰਨੀ ਚਾਹੀਦੀ ਆ।
ਪੇਕਿਆਂ ਦੀ ਵੀ ਕਰਨੀ ਚਾਹੀਦੀ ਹੈ ਅਤੇ ਪੇਕਿਆਂ ਦੇ ਨਾਲ ਸਹੁਰੇ ਘਰ ਦੀ ਵੀ ਹਰ ਮਾੜੀ ਤੋਂ ਮਾੜੀ ਚੀਜ਼ ਨੂੰ ਵੀ ਸੋਨਾ ਹੀ ਸਮਝਣਾ ਚਾਹੀਦਾ, ਵਡਿਆਉਣਾ ਚਾਹੀਦਾ। ਜਿੱਥੇ ਅਸੀਂ ਸਾਰੀ ਜ਼ਿੰਦਗੀ ਗੁਜ਼ਾਰਨੀ ਆ, ਅਸੀਂ ਮਾਪਿਆਂ ਦੇ ਘਰ 'ਤੇ ਵੀਹ ਪੱਚੀ ਸਾਲ ਰਹੇ ਹੁੰਦੇ ਹਾਂ, ਪਰ ਸਹੁਰੇ ਪਰਿਵਾਰ ਦੇ ਵਿੱਚ ਸਾਡੀ ਸਾਰੀ ਜ਼ਿੰਦਗੀ ਜਿਹੜੇ ਮਾਂ ਪਿਓ ਆ ਉਹ ਤੁਹਾਨੂੰ ਠੀਕ ਆ ਪਾਲਦੇ ਆ, ਕਦਰਾਂ ਕੀਮਤਾਂ ਸਿਖਾਉਂਦੇ ਆ, ਅਤੇ ਜਿਹੜੇ ਸਹੁਰੇ ਆ ਉਹ ਵੀ ਤੁਹਾਨੂੰ ਹਰ ਚੀਜ਼ ਦੇ ਨਾਲ ਜਿਊਣਾ ਸਿਖਾਉਂਦੀਆਂ, ਸੱਸਾਂ ਵੀ, ਸਹੁਰੇ ਵੀ, ਜੋ ਵੀ ਸਾਡੇ ਦਿਓਰ, ਜੇਠ, ਨਨਾਣਾਂ, ਭਰਜਾਈਆਂ ਹੁੰਦੀਆਂ ਵਾ, ਉਹਨਾਂ ਦੇ ਨਾਲ ਸਾਨੂੰ ਤਾਲਮੇਲ ਪੂਰਾ ਰੱਖਣਾ ਚਾਹੀਦਾ, ਸਭ ਦੀ ਇੱਜ਼ਤ ਕਰਨੀ ਚਾਹੀਦੀ। ਇਹ ਨਹੀਂ ਕਿ ਅਸੀਂ ਆਪਣੇ ਪਿਛਲੇ ਪਰਿਵਾਰ ਨੂੰ ਹੀ ਆਪਾਂ ਹਮੇਸ਼ਾ ਹੀ, ਮੇਰੇ ਵਰਗੇ ਜਿੱਦਾਂ ਸੱਠ ਪੈਂਹਠ ਸਾਲ ਦੀ ਉਮਰ ਵਿੱਚ ਵੀ ਆਖੇ ਕਿ ਮੇਰੇ ਭਰਾ ਚੰਗੇ, ਮੇਰੇ ਪੇਕੇ ਚੰਗੇ, ਮੇਰੇ ਪੇਕਿਆਂ ਦੀ ਆਹ ਚੀਜ਼ ਚੰਗੀ ਹੈ। ਨਹੀਂ, ਸਾਡੇ ਸਹੁਰੇ ਪਰਿਵਾਰ ਦੀਆਂ ਜਿਹੜੀਆਂ ਚੀਜ਼ਾਂ ਵਾ ਉਹ ਵੀ ਬਹੁਤ ਚੰਗੀਆਂ, ਜਿਨ੍ਹਾਂ ਦੇ ਸਿਰ 'ਤੇ ਅਸੀਂ ਰਾਜ ਕਰਨ ਡੇ ਹਾਂ, ਸਾਡੀ ਜ਼ਿੰਦਗੀ ਉਹਨਾਂ ਦੇ ਸਿਰ 'ਤੇ ਹੀ ਆ। ਅਸੀਂ ਬਹੁਤ ਕੁਛ ਆਪਣੇ ਪਰਿਵਾਰ ਦੇ ਵਿੱਚੋਂ ਪ੍ਰਾਪਤ ਕਰਦੇ ਹਾਂ ਅਤੇ ਸਾਡੀ ਜਿਹੜੀ ਆ ਜਿੰਦ ਜਾਨ ਜਿਹੜੀ ਆ ਸਹੁਰੇ ਪਰਿਵਾਰ ਵਿੱਚ ਹੋਣੀ ਚਾਹੀਦੀ ਆ। ਹਰ ਨੂੰਹ ਨੂੰ ਆਪਣੀ ਪਰਿਵਾਰ ਦੇ ਵਿੱਚ ਇੰਨੀਆਂ ਕੁ ਕਦਰਾਂ ਕੀਮਤਾਂ ਰੱਖਣੀਆਂ ਚਾਹੀਦੀਆਂ। ਜੇ ਚੰਗੀਆਂ ਕਦਰਾਂ ਕੀਮਤਾਂ ਹੋਣਗੀਆਂ ਤਾਂ ਆਪਾਂ ਤਾਂ ਹੀ ਆਖਾਂਗੇ ਕਿ ਕਿਸੇ ਚੰਗੇ ਖਾਨਦਾਨ ਦੇ ਵਿੱਚੋਂ ਕੁੜੀ ਆਈ ਆ, ਅਤੇ ਆਪਾਂ ਨੂੰ ਇਸ ਹਰ ਚੀਜ਼ ਦੀ ਕਦਰ ਕਰਨੀ ਚਾਹੀਦੀ, ਜਿੰਨੀ ਕਦਰ ਅਸੀਂ ਆਪਣੇ ਪੇਕੇ ਪਰਿਵਾਰ ਦੀ ਕਰਦੇ ਹਾਂ। ਜਿਵੇਂ ਰੱਖੜੀ ਦਾ ਤਿਉਹਾਰ ਆਇਆ, ਸਾਨੂੰ ਆਪਣੇ ਭਰਾਵਾਂ 'ਤੇ ਕਿੰਨਾ ਮਾਣ ਸੀ, ਕਿੰਨਾ ਚਾਅ ਸੀਗਾ। ਭਰਾਵਾਂ ਨੂੰ ਵੀ ਚਾਹੀਦਾ, ਭਰਜਾਈਆਂ ਨੂੰ, ਭਤੀਜੇ ਭਤੀਜੀਆਂ ਸਭ ਨੂੰ ਵੀ ਆਪਣੀਆਂ ਭੈਣਾਂ ਦਾ ਜਿਹੜਾ ਇੱਜ਼ਤ ਮਾਣ ਸਤਿਕਾਰ ਕਰਨ, ਅਤੇ ਇਸੇ ਤਰ੍ਹਾਂ ਕੁੜੀਆਂ ਨੂੰ ਵੀ ਚਾਹੀਦਾ ਵੀ ਉਹ ਵੀ ਆਪਣੇ ਸਹੁਰੇ ਘਰ ਦੇ ਵਿੱਚ ਆਪਣੀਆਂ ਨਨਾਣਾਂ ਦਾ, ਦਿਓਰਾਂ ਜੇਠਾਂ ਦਾ, ਸੱਸ ਸਹੁਰਿਆਂ ਦਾ, ਹਰ ਇੱਕ ਨੂੰ ਓਨਾ ਹੀ ਮਾਣ ਸਤਿਕਾਰ ਦੇਣ ਜਿੰਨਾ ਅਸੀਂ ਆਪਣੇ ਮਾਂ ਪਿਓ ਨੂੰ ਦਿੰਦੇ ਹਾਂ। ਅਤੇ ਇਹਦੇ ਨਾਲ ਇਹ ਹੈਗਾ ਕਿ ਇਹ ਦੁਨੀਆ ਜਿਹੜੀ ਇੱਕ ਇੱਥੇ ਹੀ ਸਵਰਗ ਬਣ ਜਾਂਦੀ ਹੈ। ਇਹ ਨਹੀਂ ਕਿ ਸਾਡੇ ਪੇਕੇ ਹੀ ਚੰਗੇ ਆ, ਸਾਡੇ ਆਪਣੇ ਭੈਣ ਭਰਾ ਹੀ ਚੰਗੇ ਆ। ਨਹੀਂ, ਸਾਡੇ ਸਹੁਰੇ ਬਹੁਤ ਹੀ ਚੰਗੇ ਆ, ਸਾਡੀਆਂ ਨਨਾਣਾਂ ਬਹੁਤ ਚੰਗੀਆਂ ਵਾ, ਸਾਡੇ ਦਿਓਰ ਜੇਠ, ਸਾਡਾ ਆਲਾ ਦੁਆਲਾ ਬਹੁਤ ਚੰਗਾ ਵਾ, ਜਿਨ੍ਹਾਂ ਦੇ ਸਿਰ 'ਤੇ ਅਸੀਂ ਰਾਜ ਭੋਗਣ ਡਏ ਹਾਂ। ਅਤੇ ਚਲੋ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ ਕਿਸੇ ਨਵੇਂ ਟੋਪਿਕ ਦੇ ਨਾਲ।